ਕਾਂਗਰਸ ਨੂੰ ਵੱਡਾ ਝਟਕਾ ਲੱਗਿਆ, ਪੰਜਾਬ ਅੰਦਰ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ ਔਰ aamaadmiparty ਦੇ ਬੋਝੇ ਵਿੱਚ ਇੱਕ ਹੋਰ ਵੱਡਾ ਲੀਡਰ ਆ ਪਹੁੰਚਿਆ, ਜਿਸ ਤੋਂ ਬਾਅਦ ਕਾਂਗਰਸ ਵਾਸਤੇ ਹਾਲਾਤ ਤਣਾਅਪੂਰਵਕ ਹੋ ਸਕਦੇ ਨੇ, ਖਾਸ ਕਰਕੇ ਜਦੋਂ ਜ਼ਿਮਨੀ ਚੋਣਾਂ ਦਾ ਮਾਹੌਲ ਹੈ। ਅਜੇ ਗਿੱਦੜਬਾਹਾ ਜ਼ਿਮਨੀ ਚੋਣ ਹੈ, ਆਉਣ ਵਾਲੀ ਹੈ, ਸਿਰ ਤੇ ਹੈ, ਉਸ ਤੋਂ ਬਾਅਦ ਬਰਨਾਲੇ ਦੀ ਵਾਰੀ ਹੈ, ਮੁੜ ਕੇ ਡੇਰਾ ਬਾਬਾ ਨਾਨਕ ਤੇ ਚੱਬੇਵਾਲ ਹਲਕਾ ਜਿਹੜਾ ਉਹ ਅਜੇ ਤੱਕ ਮੌਜੂਦ ਨੇ, ਅਜੇ ਉਹਨਾਂ ਦੇ ਉੱਤੇ ਜ਼ਿਮਨੀ ਚੋਣ ਹੋਣੀ ਬਾਕੀ ਹੈ। ਔਰ ਇਸ ਵਾਸਤੇ ਇੱਕ ਪਾਸੇ ਤਾਂ ਮਾਹੌਲ ਆਲਰੇਡੀ ਗਰਮ ਹੈ, ਪਰ ਦੂਜੇ ਪਾਸੇ ਇਦਾਂ ਦੀਆਂ ਬਦਲੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਨੇ, ਆਉਣ ਜਾਣ ਸ਼ੁਰੂ ਹੋ ਗਿਆ। ਕਾਂਗਰਸ ਪਾਰਟੀ ਦੇ ਵਿੱਚ ਵੱਡੀ ਸੰਨ ਔਰ aamaadmiparty ਦੇ ਵਿੱਚ ਇੱਕ ਵੱਡਾ ਲੀਡਰ ਜੁੜ ਗਿਆ। ਦਰਅਸਲ ਬਰਨਾਲੇ ਤੋਂ ਕਾਂਗਰਸ ਦੇ ਜ਼ਿਲ੍ਹਾ ਨਗਰ ਕੌਂਸਲ ਪ੍ਰਧਾਨ gurjitsingh ਨੇ aamaadmiparty join ਕਰ ਲਈ ਹੈ। ਗੁਰਮੀਤ ਸਿੰਘ ਮੀਤ ਹੇਅਰ ਦੇ ਨਾਲ ਖੜ੍ਹ ਕੇ ਫੋਟੋ ਖਿਚਾਈ ਹੈ ਔਰ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ, ਜਿਸ ਦੇ ਨਾਲ ਕਾਂਗਰਸ ਵਾਸਤੇ ਵੱਡਾ ਝਟਕਾ ਹੈ। ਬਰਨਾਲੇ ਦੀ ਚੋਣ ਸਿਰ ਤੇ ਹੈ, ਇਸ ਦੇ ਨਾਲ ਕੀ ਫਰਕ ਪੈ ਸਕਦਾ ਹੈ ਇਹ ਸਮਝਿਆ ਜਾ ਸਕਦਾ ਹੈ। ਪਰ ਦੂਜੇ ਪਾਸੇ aamaadmiparty ਦੇ ਵਿੱਚ ਵੱਡੀ ਸ਼ਮੂਲੀਅਤ ਜਿਹੜੀ ਹੈ ਉਹ ਕਰਵਾਈ ਗਈ ਹੈ। ਇਸ ਦੇ ਨਾਲ ਨਾਲ ਜੋ ਸਥਿਤੀ ਬਣ ਸਕਦੀ ਹੈ ਕਾਂਗਰਸ ਵਾਸਤੇ ਉਹ ਆਉਂਦੇ ਸਮੇਂ ਲਈ ਤਣਾਅਪੂਰਵਕ ਹੋ ਸਕਦੀ ਹੈ। ਬਰਨਾਲਾ ਚੋਣ ਅਜੇ ਸਿਰ ਤੇ ਖੜੀ ਹੈ, ਆਉਣੀ ਬਾਕੀ ਹੈ ਜ਼ਿਮਨੀ ਚੋਣ, ਔਰ ਜ਼ਿਮਨੀ ਚੋਣ ਦੇ ਵਿੱਚ ਇਹ ਹੇਰਫੇਰ ਕਿਵੇਂ ਅਮਲ ਦੇ ਵਿੱਚ ਆਵੇਗਾ, ਕੀ ਪ੍ਰੋਬਲਮ ਕ੍ਰੀਏਟ ਕਰ ਸਕਦਾ ਕਾਂਗਰਸ ਦੇ ਲਈ, ਇਹ ਆਪਣੇ ਆਪ ਲਈ ਸਵਾਲ ਜਿਹੜਾ ਉਹ ਬਣਦਾ ਪਿਆ। ਖੈਰ ਜੋ ਵੀ ਹੋਏਗਾ ਉਹ ਬਰਨਾਲੇ ਦੀ ਚੋਣ ਵੇਲੇ ਤੱਕ ਮੁਨੱਸਰ ਹੈ। ਉਸ ਤੋਂ ਪਹਿਲਾਂ ਜੋ ਗੱਲਾਂ ਕਹੀਆਂ ਗਈਆਂ, ਜੋ ਸਾਹਮਣੇ ਆਈਆਂ, ਆਓ ਸੁਣਦੇ ਹਾਂ।
ਪਹਿਲਾਂ ਤਾਂ ਮੈਨੂੰ ਇਹ ਨਹੀਂ ਪਤਾ ਲੱਗਦਾ, ਮੈਨੂੰ ਇੰਨੀ ਖੁਸ਼ੀ ਇੰਨੀ ਆ, ਮੈਂ ਕਵਾਂ ਕੀ। ਨੰਬਰ 2 ਵੀ ਸੀਐਮ ਸਾਹਿਬ ਦਾ, ਮੰਤਰੀ ਜੀ ਦਾ, ਆਪਣੇ ਪੀ ਮੀਤ ਹੇਅਰ ਜੀ ਦਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੇ ਅੱਜ ਮੈਨੂੰ ਉਹਨਾਂ ਸਾਹਮਣੇ ਦਿੱਤਾ। ਉਹ ਤੋਂ ਬਾਅਦ ਜਿਹੜੇ ਹੁਣ ਰਲੇ ਆ, ਡਟ ਕੇ ਮਦਦ ਕਰਾਂਗੇ। ਜਿੱਧਰ ਖੜ੍ਹਦੇ ਹਾਂ ਅਸੀਂ ਇੱਕ ਤਰਫੇ ਖੜ੍ਹਦੇ ਹਾਂ, ਦੋਗਲੇ ਕਿਤੇ।
gurjitsingh ਰਾਮਨਵਾਸੀਆ ਜੀ, ਉਹਨਾਂ ਦਾ ਪਹਿਲਾਂ ਤਾਂ ਸਾਡੀ ਸਾਰੀ ਜ਼ਿਲ੍ਹੇ ਦੀ ਟੀਮ ਵੱਲੋਂ, ਸਾਡੀ ਸਾਰੀ ਲੀਡਰਸ਼ਿਪ ਇੱਥੇ ਮੌਜੂਦ ਹੈ, ਸਾਰੇ ਕੌਂਸਲਰ ਮੌਜੂਦ ਹੈ, ਮੈਂ ਸਾਰਿਆਂ ਵੱਲੋਂ ਨਿੱਘਾ ਸਵਾਗਤ ਵੀ ਕਰਦਾ ਤੇ ਵਧਾਈ ਵੀ ਜਿਹੜੀ ਹੈ gurjitsingh ਰਾਮਨਵਾਸੀਆ ਜੀ ਨੂੰ ਦਿੰਦਾ, ਕਿਉਂਕਿ ਜਿੰਨੇ ਵੀ ਸਾਥੀ ਪਹਿਲਾਂ ਸਾਡੇ ਨਾਲ ਸਾਰੇ ਕੰਮ ਕਰ ਰਹੇ ਆ ਤੇ ਸਾਰਿਆਂ ਨੂੰ ਪਤਾ ਵੀ aamaadmiparty 'ਚ ਇੱਕ ਪਰਿਵਾਰ ਦੀ ਤਰ੍ਹਾਂ ਸਾਰੇ ਜਿਹੜੇ ਮਿਲ ਕੇ ਜਿਹੜੇ ਕੰਮ ਹੈ ਉਹ ਕਰਦੇ ਆ। ਭਾਵੇਂ ਮੈਂ MLA ਵੀ ਰਿਹਾ, ਮੰਤਰੀ ਵੀ ਰਿਹਾ, ਹੁਣ MP ਹਾਂ, ਪਰ ਮੇਰੇ ਸਾਰੇ ਸਾਥੀਆਂ ਨੂੰ ਪਤਾ ਵੀ ਹਮੇਸ਼ਾ ਹਰੇਕ ਨਾਲ ਭਰਾ ਬਣ ਕੇ ਮੈਂ ਜਿਹੜਾ ਵਿਚਰਦਾ ਤੇ ਨਾਲ ਖੜਦਾ।